ਲਓ ਜੀ, ਸਰਪੰਚੀ ਦੀ ਬੋਲੀ ਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ। ਆਹ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਸੀ। ਕਈ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਤੇ ਪੰਚਾਇਤਾਂ ਦੀਆਂ ਬੋਲੀਆਂ ਲੱਗ ਗਈਆਂ ਸੀ। ਲੱਖਾਂ ਤੋਂ ਸ਼ੁਰੂ ਹੋਇਆ ਤੇ ਕੰਮ ਕਰੋੜਾਂ ਤੇ ਚਲਾ ਗਿਆ ਤੇ ਗੁਰਦਾਸਪੁਰ ਦੇ ਪਿੰਡ ਹਰਦੋਰਵਾਲ ਦੇ ਵਿੱਚ 2 ਕਰੋੜ ਦੀ ਸਰਪੰਚ ਬਣਾਉਣ ਦੀ ਬੋਲੀ ਲੱਗ ਗਈ ਤੇ ਹੁਣ ਇਹ ਮਾਮਲਾ ਹਾਈ ਕੋਰਟ ਚਲਾ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ, ਕੇਸ ਪਾ ਦਿੱਤਾ ਗਿਆ ਹੈ ਔਰ ਇਹ ਕੰਮ ਚੰਡੀਗੜ੍ਹ ਦੀ ਵਕੀਲ ਸਤਵਿੰਦਰ ਕੌਰ ਨੇ ਕੀਤਾ ਤੇ ਉਹਨੇ ਹਾਈ ਕੋਰਟ ਦੇ ਵਿੱਚ ਇਹ ਕੇਸ ਪਾਇਆ ਕਿ ਦੇਖੋ, ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਲੋਕਤੰਤਰ ਦੇ ਉਲਟ ਹੈ ਕਿ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚਾਂ ਦੀਆਂ, ਪੰਚਾਇਤਾਂ ਦੀਆਂ ਬੋਲੀਆਂ ਲੱਗਣ। ਜਿਹਦੇ ਕੋਲ ਪੈਸੇ ਹੈ, ਜਿਹਦੇ ਕੋਲ ਧਨ ਹੈ, ਉਹ ਸਰਪੰਚੀ ਦੀਆਂ ਬੋਲੀਆਂ ਵੱਧ ਦੇ ਕੇ ਤੇ ਸਰਪੰਚ ਬਣ ਜਾਣ, ਤਾਂ ਕੀ ਇਹ ਆਮ ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ? ਇਸ ਤਰ੍ਹਾਂ ਦਾ ਇੱਕ ਕੇਸ, ਇਸ ਤਰ੍ਹਾਂ ਦੀ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ ਔਰ ਹਾਈ ਕੋਰਟ ਨੇ 3 ਅਕਤੂਬਰ ਨੂੰ ਇਹਦੇ ਉੱਪਰ ਸੁਣਵਾਈ ਰੱਖ ਲਈ ਹੈ ਤੇ ਬਹੁਤ ਵਧੀਆ ਹੋਇਆ। ਭਾਵੇਂ ਐਕਸ਼ਨ ਦੇਰ ਨਾਲ ਹੋ ਰਿਹਾ, ਪਰ ਵਧੀਆ ਹੋ ਰਿਹਾ ਤੇ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਬਹੁਤ ਗੰਦਾ ਰਿਵਾਜ ਚੱਲ ਪਿਆ ਸੀ, ਇਹ ਤਾਂ ਬੜੀ ਭੈੜੀ ਰਵਾਇਤ ਤੁਰ ਪਈ ਸੀ। ਕਿੰਨੇ ਪਿੰਡਾਂ ਦੇ ਵਿੱਚ ਬੋਲੀ ਲੱਗਣੀ ਸ਼ੁਰੂ ਹੋ ਗਈ। ਪਹਿਲਾਂ ਤਾਂ ਮੁਕਤਸਰ ਦੇ ਪਿੰਡ ਦੇ ਵਿੱਚ ਬੋਲੀਆਂ ਲੱਗਣੀਆਂ ਸ਼ੁਰੂ ਹੋਈਆਂ ਤੇ ਫਿਰ ਬਠਿੰਡਾ ਦੇ ਪਿੰਡ, ਦੋ ਤਿੰਨਾਂ ਪਿੰਡਾਂ ਦੇ ਵਿੱਚ ਬੋਲੀ ਲੱਗੀ ਤੇ ਫਿਰ ਗੁਰਦਾਸਪੁਰ ਦੇ ਵਿੱਚ ਤੇ ਕਿੰਨੇ ਹੀ ਹੋਰ ਪਿੰਡਾਂ ਤੋਂ ਇਸ ਤਰ੍ਹਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਸੀ। ਤਾਂ ਹੁਣ ਜਦ ਕੇਸ ਹਾਈ ਕੋਰਟ 'ਚ ਚਲਾ ਗਿਆ ਤਾਂ ਹੁਣ ਇਹਦੇ ਉੱਪਰ ਚੁਫੇਰਿਓਂ ਆਵਾਜ਼ ਉੱਠੀ ਹੈ। ਦੇਖੋ, ਆਪਾਂ ਪਹਿਲਾਂ ਹੀ ਇਹ ਕਹਿਣਾ ਸ਼ੁਰੂ ਕੀਤਾ ਸੀ ਕਿ ਇਹ ਬਿਲਕੁਲ ਗਲਤ ਤੇ ਲੋਕਤੰਤਰ ਦੇ ਵਿਰੁੱਧ ਹੈ। ਇਹਦਾ ਮਤਲਬ ਤਾਂ ਫਿਰ ਇਹ ਹੋ ਗਿਆ, ਜੇ ਇਹ ਰਿਵਾਜ ਪੈ ਗਿਆ ਵੀ ਜਿਹਦੇ ਕੋਲ ਵੱਧ ਪੈਸਾ ਹੈ ਉਹ ਸਰਪੰਚ ਬਣੇਗਾ, ਤਾਂ ਫਿਰ ਇਹ ਲੋਕਤੰਤਰ ਕਾਹਦਾ ਰਹਿ ਗਿਆ? ਹੁਣ ਚਾਹੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਹਰਪਾਲ ਸਿੰਘ ਚੀਮਾ, ਖਜ਼ਾਨਾ ਮੰਤਰੀ ਪੰਜਾਬ ਦੇ, ਉਹਨੇ ਵੀ ਕੱਲ੍ਹ ਚੋਣ ਕਮਿਸ਼ਨ ਨਾਲ ਮੁਲਾਕਾਤ ਕਰਕੇ ਕਿਹਾ ਵੀ ਬਹੁਤ ਕੁਝ ਗਲਤ ਹੋ ਰਿਹਾ, ਰੋਕੋ। ਪਰ ਸਵਾਲ ਉਹਨਾਂ ਤੇ ਆਪਦੇ ਤੇ ਹੈ। ਸਰਕਾਰ ਤਾਂ ਪੰਜਾਬ 'ਚ ਤੁਹਾਡੀ ਹੈ, ਪੁਲਿਸ ਪ੍ਰਸ਼ਾਸਨ ਤੁਹਾਡੇ ਕੰਟਰੋਲ 'ਚ ਹੈ ਔਰ ਤੁਸੀਂ ਕਿਉਂ ਨਹੀਂ ਰੋਕ ਰਹੇ? ਤੁਸੀਂ ਕਿਉਂ ਨਹੀਂ ਸਖਤੀ ਕਰਦੇ? ਤੁਹਾਡੇ ਐਮਐਲਏ ਅਮੋਲਕ ਸਿੰਘ ਵਰਗੇ ਸ਼ਰੇਆਮ ਢਿਲਵਾਂ ਵਰਗੇ ਪਿੰਡਾਂ 'ਚ ਜਾ ਕੇ ਕਹਿ ਰਹੇ ਨੇ ਕਿ ਇਹ ਸਾਡਾ ਉਮੀਦਵਾਰ ਨਹੀਂ, ਸਰਪੰਚ ਹੀ ਹੈ। ਵੋਟਾਂ ਤੋਂ ਪਹਿਲਾਂ ਇੰਜ ਕਹਿ ਰਹੇ ਨੇ ਆਪਦੇ ਬੰਦੇ ਵਾਸਤੇ। ਕੀ ਇਹ ਕਾਨੂੰਨੀ ਹੈ? ਜਿਸ ਤਰੀਕੇ ਦੇ ਨਾਲ ਜੀਰਾ ਦੇ ਵਿੱਚ ਹੋਇਆ ਕਿ ਐਮਐਲਏ ਦੇ ਮੁੰਡੇ ਨੇ ਸ਼ਰੇਆਮ ਇੱਕ ਪੋਸਟ ਸੋਸ਼ਲ ਮੀਡੀਆ ਤੇ ਪਾ ਕੇ ਚੈਲੰਜ ਕਰਕੇ ਤੇ ਫੇਰ ਜੋ ਉੱਥੇ ਗੁੰਡਾਗਰਦੀ ਦਾ ਨਾਚ ਮੱਚਿਆ, ਕੀ ਆਮ ਆਦਮੀ ਪਾਰਟੀ ਦੱਸੇਗੀ ਕਿ ਉਹ ਸਹੀ ਹੈ? ਜਿਸ ਤਰੀਕੇ ਦੇ ਨਾਲ ਟਰਾਲੀਆਂ 'ਚ ਰੋੜੇ ਭਰ ਕੇ ਲਿਆ ਕੇ ਤੇ ਮਗਰ ਭਜਾ ਭਜਾ ਕੇ ਟਰਾਲੀ ਤੇ ਵਿਰੋਧੀਆਂ ਤੇ ਰੋੜੇ ਮਾਰੇ ਗਏ, ਵੀਡੀਓ ਪੂਰੇ ਪੰਜਾਬ ਨੇ, ਦੁਨੀਆ ਨੇ ਦੇਖੀ ਹੈ, ਕੀ ਉਹ ਸਹੀ ਹੈ? ਸੋ ਮਾਮਲਾ ਹਾਈ ਕੋਰਟ 'ਚ ਪਹੁੰਚ ਗਿਆ, ਚੰਗੀ ਗੱਲ ਹੋਈ ਹੈ। ਤੇ ਉਧਰ ਜਿਹੜਾ ਪਿੰਡ ਹਰਦੋਰਵਾਲ, ਗੁਰਦਾਸਪੁਰ ਦਾ ਪਿੰਡ, ਉੱਥੇ ਜਿਹੜੀ 2 ਕਰੋੜ ਦੀ ਬੋਲੀ ਲੱਗੀ ਸੀ, ਜਦੋਂ ਮਾਮਲਾ ਹਾਈ ਕੋਰਟ 'ਚ ਗਿਆ ਤਾਂ ਨਾਲ ਦੀ ਨਾਲ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ, ਉਹ ਵੀ ਹਰਕਤ 'ਚ ਆਇਆ ਔਰ ਐਸਡੀਐਮ ਖੁਦ ਉਸ ਪਿੰਡ ਗਿਆ, ਸਾਰੀ ਰਿਪੋਰਟ ਇਕੱਠੀ ਕੀਤੀ ਹੈ, ਲੋਕਾਂ ਦੇ ਬਿਆਨ ਲਏ ਨੇ, ਕਹਿੰਦੇ ਕਾਰਵਾਈ ਕਰਾਂਗੇ। ਤੇ ਜਿਨ੍ਹਾਂ ਨੇ ਬੋਲੀ ਲਾਈ ਸੀ, ਹੁਣ ਉਹ ਸਾਰੇ ਪਿੱਛੇ ਹਟ ਗਏ। ਜਿਹਨੇ 2 ਕਰੋੜ ਕਿਹਾ ਸੀ, ਉਹ ਵੀ ਕਹਿੰਦਾ ਜੀ ਮੈਂ ਤਾਂ ਕਾਗਜ਼ ਭਰਾਂਗਾ ਤੇ ਚੋਣਾਂ ਲੜਾਂਗਾ। ਤੇ ਪਿੰਡ ਵਾਲੇ ਵੀ ਕੋਈ ਕਿਸੇ ਦੇ ਵਿਰੁੱਧ ਬਹੁਤਾ ਬੋਲਣ ਨੂੰ ਤਿਆਰ ਨਹੀਂਗਾ ਉੱਥੇ। ਦੇਖੋ, ਕਈ ਲੋਕਾਂ ਦਾ ਇਹ ਵਿਚਾਰ ਹੈ ਕਿ ਵੇਖੋ ਜੀ, ਜਿਹਦੇ ਕੋਲ ਪੈਸਾ ਹੈ, ਜਿਹਦੇ ਕੋਲ ਧਨ ਹੈ, ਜੇ ਉਹ ਪਿੰਡ ਵਾਸਤੇ ਪੈਸਾ ਦਿੰਦਾ ਹੈ ਤਾਂ ਉਹਨੂੰ ਸਰਪੰਚ ਬਣਾ ਦੇਣਾ ਚਾਹੀਦਾ ਹੈ, ਉਹਨੂੰ ਮੋਹਤਬਰ ਬਣਾਓ। ਤੇ ਫਿਰ ਇਹ ਤਾਂ ਸਿੱਧੀ ਗੱਲ ਬਣ ਗਈ ਵੀ ਜਿਹਦੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਮਤਲਬ ਕਿ ਪੈਸੇ ਵਾਲਾ ਬੰਦਾ ਪਿੰਡ 'ਚ ਚਾਹੇ ਮਾੜਾ ਹੋਵੇ, ਚਾਹੇ ਚੰਗਾ ਹੋਵੇ, ਚਾਹੇ ਉਹ ਗੁੰਡਾ, ਬਦਮਾਸ਼, ਬੇਈਮਾਨ, ਜਿਹੜਾ ਮਰਜ਼ੀ ਹੋਵੇ, ਜੇ ਪੈਸੇ ਵਾਲਾ ਹੈ ਤੇ ਉਹ ਕਹਿ ਦੇ ਵੀ ਮੈਂ ਇੰਨੇ ਪੈਸੇ ਦਊਂਗਾ, ਤੇ ਫਿਰ ਤਾਂ ਉਹੀ ਪਿੰਡ ਦਾ ਮੋਹਤਬਰ, ਉਹੀ ਸਰਪੰਚ ਬਣਿਆ ਕਰੂਗਾ। ਦੇਖੋ, ਹਾਈ ਕੋਰਟ ਨੂੰ ਸੋ ਮੋਟੋ ਨੋਟਿਸ ਲੈਣਾ ਚਾਹੀਦਾ ਸੀ, ਪਰ ਹਾਈ ਕੋਰਟ ਨੇ ਸੋ ਮੋਟੋ ਨੋਟਿਸ ਨਹੀਂ ਲਿਆ। ਪਹਿਲਾਂ ਪਟੀਸ਼ਨ ਪਾਈ ਸਤਵਿੰਦਰ ਕੌਰ ਨੇ ਤੇ ਉਸ ਤੋਂ ਬਾਅਦ ਉਸ ਪਟੀਸ਼ਨ ਦੇ ਉੱਪਰ ਹੁਣ ਸੁਣਵਾਈ ਹਾਈ ਕੋਰਟ 'ਚ 3 ਅਕਤੂਬਰ ਨੂੰ ਹੋਣੀ ਹੈ। ਮੈਨੂੰ ਲੱਗਦਾ ਹਾਈ ਕੋਰਟ ਨੂੰ ਇਹਦੇ ਬਾਰੇ ਬਹੁਤ ਸਖਤ ਫੈਸਲਾ ਦੇਣਾ ਚਾਹੀਦਾ ਹੈ। ਹਾਈ ਕੋਰਟ ਬਹੁਤ ਸਮਰੱਥ ਤੇ ਉੱਚ ਅਦਾਲਤ ਹੈ। ਹਾਈ ਕੋਰਟ ਦੇ ਜੱਜ ਸਾਹਿਬਾਨਾਂ ਕੋਲੇ ਕਾਨੂੰਨ ਦਾ ਬਹੁਤ ਡੂੰਘਾ ਗਿਆਨ ਹੈ, ਤਾਂ ਮੈਨੂੰ ਲੱਗਦਾ ਹੈ, ਉਮੀਦ ਹੈ ਕਿ ਉਹ ਵੀ ਕੋਈ ਵੱਡਾ ਫੈਸਲਾ ਇਹਦੇ ਉੱਪਰ ਦੇਣਗੇ, ਦੇਣਾ ਵੀ ਚਾਹੀਦਾ। ਦੇਖੋ, ਇਹ ਜੋ ਲੱਛਣ ਐਤਕੀ ਸਰਪੰਚੀ 'ਚ ਵੇਖ ਰਹੇ ਹਾਂ, ਇਹ ਪਹਿਲਾਂ ਵੀ ਦੇਖਣ ਨੂੰ ਮਿਲਦੇ ਰਹੇ। ਅਕਾਲੀਆਂ ਦੀ ਸਰਕਾਰ, ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ, ਉਦੋਂ ਵੀ ਬਹੁਤ ਕੁਝ ਗਲਤ ਹੋਇਆ।
ਪਰ ਇਸ ਵਾਰ ਉਮੀਦ ਨਹੀਂ ਸੀ। ਬਹੁਤ ਸਾਰੇ ਲੋਕਾਂ ਨੂੰ ਐ ਸੀ ਕਿ ਬਦਲਾਅ ਆ ਗਿਆ, ਇਨਕਲਾਬ ਆ ਗਿਆ, ਹੁਣ ਸਰਪੰਚੀਆਂ 'ਚ ਗੁੰਡਾਗਰਦੀਆਂ ਨਹੀਂ ਹੋਇਆ ਕਰਨਗੀਆਂ, ਹੁਣ ਇੱਟਾਂ ਰੋੜੇ ਤਲਵਾਰਾਂ ਨਹੀਂ ਚੱਲਿਆ ਕਰਨਗੀਆਂ। ਤੇ ਆ ਜਦੋਂ ਜੀਰੇ ਦੇ ਵਿੱਚ ਐਮਐਲਏ ਦੇ ਪੁੱਤਰ ਨੇ ਖੁਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚੈਲੰਜ ਕਰਕੇ ਬਈ ਤਕੜੇ ਹੋ ਕੇ ਆਜੋ, ਭਾਜੀਆਂ ਮੁੜਨਗੀਆਂ ਅੱਜ, ਇਹ ਪੋਸਟ ਪਾਈ ਹੈ, ਤਾਂ ਇਹ ਤਾਂ ਫਿਰ ਪਹਿਲਾਂ ਵਾਲਾ ਕੰਮ ਹੋਰ ਤੇਜ਼ ਕੀਤਾ ਗਿਆ। ਉਸ ਤੋਂ ਬਾਅਦ ਰਾਜਾ ਵੜਿੰਗ ਸਾਹਮਣੇ ਆਇਆ। ਰਾਜੇ ਵੜਿੰਗ ਨੇ ਫਿਰ ਸਿੱਧੀ ਧਮਕੀ ਦੇਤੀ। ਰਾਜਾ ਵੜਿੰਗ ਕਹਿੰਦਾ ਵੀ ਇਹ ਸਾਰਾ ਕੁਝ ਜੀਰਾ ਦੇ ਡੀਐਸਪੀ ਦੀ ਅਗਵਾਈ 'ਚ ਹੋਇਆ। ਉਹ ਕਹਿੰਦਾ ਕਿ ਜੀਰਾ ਦਾ ਡੀਐਸਪੀ ਆਮ ਆਦਮੀ ਪਾਰਟੀ ਸਰਕਾਰ ਦਾ ਹੱਥ ਠੋਕਾ ਬਣ ਕੇ ਚੱਲ ਰਿਹਾ ਤੇ ਜੀਰਾ ਦੇ ਡੀਐਸਪੀ ਨੇ ਇਹ ਸਭ ਕੁਝ ਕੀਤਾ। ਤੇ ਰਾਜੇ ਵੜਿੰਗ ਨੇ ਇੱਥੋਂ ਤੱਕ ਕਿਹਾ ਕਿ ਸਾਡੀ ਸਰਕਾਰ ਆ ਲਵੇ, ਇਸ ਡੀਐਸਪੀ ਨੂੰ ਸਸਪੈਂਡ ਵੀ ਕਰਾਂਗੇ, ਜੇਲ੍ਹ ਵੀ ਭੇਜਾਂਗੇ। ਨਾਲ ਹੀ ਰਾਜੇ ਵੜਿੰਗ ਨੇ ਚੇਤਾਵਨੀ ਪੁਲਿਸ ਦੀ ਐਸਐਸਪੀ ਨੂੰ ਵੀ ਦੇ ਮਾਰੀ ਹੈ। ਰਾਜੇ ਵੜਿੰਗ ਨੇ ਕਿਹਾ ਵੀ ਐਸਐਸਪੀ ਵੀ ਗਲਤ ਡਿਊਟੀ ਕਰ ਰਹੀ ਹੈ, ਠੀਕ ਨਹੀਂ ਕਰ ਰਹੀ। ਪਰ ਦੂਜੇ ਪਾਸੇ ਲੋਕ ਇਹ ਵੀ ਕਹਿ ਰਹੇ ਨੇ ਬਈ ਕਦੇ ਆਪ ਦੀਆਂ ਤੇ ਕਦੇ ਬਾਪ ਦੀਆਂ। ਕਿਸੇ ਟਾਈਮ ਤੁਹਾਡਾ ਰਾਜ ਸੀ, ਉਸ ਟਾਈਮ ਤੁਸੀਂ ਬਹੁਤ ਕੁਝ ਗਲਤ ਕੀਤਾ, ਅੱਜ ਦੂਜਿਆਂ ਦਾ ਉਹ ਗਲਤ ਕਰ ਰਹੇ ਨੇ। ਪਰ ਇਹਨੂੰ ਇਸ ਤਰ੍ਹਾਂ ਉਦਾਹਰਨ ਦੇ ਕੇ ਠੀਕ ਸਿੱਧ ਨਹੀਂ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਨਾਲ ਜੁੜੇ ਕੁਝ ਲੋਕ ਇਹ ਕਹਿ ਰਹੇ ਨੇ ਵੀ ਜਦੋਂ ਇਹਨਾਂ ਦਾ ਰਾਜ ਸੀ ਉਦੋਂ ਇਹਨਾਂ ਨੇ ਚੰਮ ਦੀਆਂ ਚਲਾਈਆਂ, ਹੁਣ ਸਾਡਾ, ਹੁਣ ਅਸੀਂ ਚਲਾਵਾਂਗੇ। ਤਾਂ ਫਿਰ ਇਹ ਕਹਾਣੀ ਰੁਕੇਗੀ ਕਦੋਂ? ਫਿਰ ਫਰਕ ਕੀ ਰਹਿ ਗਿਆ? ਫਿਰ ਇਹ ਤਾਂ ਗੁੰਡਾਗਰਦੀ ਹੈ। ਤਾਂ ਫਿਰ ਉਹਨਾਂ ਨੂੰ ਪਹਿਲਾਂ ਗੁੰਡੇ ਕਹਿੰਦੇ ਰਹੇ ਲੋਕ, ਤੇ ਫਿਰ ਹੁਣ ਤੁਹਾਨੂੰ ਵੀ ਕਿਹਾ ਜਾਵੇ। ਤੁਸੀਂ ਉਸ ਤੋਂ ਵੀ ਅੱਗੇ ਦੋ ਕਦਮ ਨਾ ਜਾਓ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਇਹਦੇ ਉੱਪਰ ਸਖਤੀ ਨਾਲ ਐਕਸ਼ਨ ਉਹਨਾਂ ਬੰਦਿਆਂ ਉੱਤੇ ਲੈਣਾ ਚਾਹੀਦਾ ਜਿਹੜੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਇਹ ਹਰਕਤ ਕੀਤੀ ਹੈ। ਤੇ ਆਮ ਲੋਕਾਂ ਨੂੰ ਇਹਨਾਂ ਸਿਆਸੀ ਲੜਾਈਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਨੁਕਸਾਨ ਆਮ ਲੋਕਾਂ ਦਾ ਹੈ, ਕੇਸ ਆਮ ਲੋਕਾਂ ਤੇ ਪੈਣੇ ਨੇ, ਵੜਾਂਗਾ ਆਮ ਲੋਕਾਂ ਦਾ ਹੋਣਾ ਹੈ, ਸਿਰ ਆਮ ਲੋਕਾਂ ਦੇ ਪਾੜਦੇ ਨੇ। ਲੀਡਰ ਲੂਡਰ ਤਾਂ ਪਾਸੇ ਰਹਿ ਜਾਂਦੇ ਨੇ, ਉਹਨਾਂ ਨੇ ਤਾਂ ਬਾਅਦ 'ਚ ਜੇ ਖਰੋਚ ਵੀ ਆਈ ਤਾਂ ਲੋਕਾਂ ਦੀਆਂ ਵੋਟਾਂ 'ਚ ਹਮਦਰਦੀ ਬਣਾ ਕੇ ਤਾਂ ਉਹਦਾ ਮੁੱਲ ਮੜਾ ਲੈਣਾ ਹੁੰਦਾ। 5 ਰੁਪਈਏ ਦੀ ਖਰੋਚ ਨੂੰ 5 ਕਰੋੜ ਨਾਲ ਉਹਨਾਂ ਨੇ ਪੂਰਾ ਕਰ ਲੈਣਾ ਹੁੰਦਾ। ਆਮ ਲੋਕਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ।
ਜਿਸ ਤਰੀਕੇ ਨਾਲ ਹੁਣ ਰਾਜਾ ਵੜਿੰਗ ਨੇ ਗੱਲ ਬੋਲੀ ਹੈ ਵੀ ਸਾਡਾ ਵੇਲਾ ਆ ਲੈਣ ਦਿਓ, ਇਹਦਾ ਮਤਲਬ ਹੈ ਕਹਾਣੀ ਰੋਕਣ ਨੂੰ ਤਾਂ ਉਹ ਵੀ ਤਿਆਰ ਨਹੀਂ, ਅੱਗੇ ਹੀ ਤੋਰਨੀ ਚਾਹੁੰਦੇ ਨੇ। ਸੋ ਗੱਲ ਕਿੱਥੇ ਜਾ ਕੇ ਖੜਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਇਹ ਜਿਹੜੀਆਂ ਪਿੰਡਾਂ 'ਚ ਬੋਲੀਆਂ ਲੱਗਣੀਆਂ ਸ਼ੁਰੂ ਹੋਈਆਂ ਨੇ, ਮਾਮਲਾ ਹਾਈ ਕੋਰਟ 'ਚ ਚਲਾ ਗਿਆ। ਹਾਈ ਕੋਰਟ ਨੇ 3 ਤਰੀਕ ਨੂੰ ਇੱਥੇ ਸੁਣਵਾਈ ਕਰਨੀ ਹੈ। ਜਵਾਬ ਮੰਗ ਲਏ ਗਏ ਨੇ। ਪੰਜਾਬ ਸਰਕਾਰ ਇਹਦੇ ਤੇ ਕੀ ਜਵਾਬ ਦਿੰਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਕੋਲ ਜਾ ਕੇ ਤੇ ਖੁਦ ਮੰਤਰੀ ਸ਼ਿਕਾਇਤਾਂ ਕਰ ਰਹੇ ਨੇ, ਉਹ ਡਰਾਮੇਬਾਜ਼ੀ ਜਾਪਦੀ ਹੈ, ਉਹ ਅਸਲੀਅਤ ਨਹੀਂ ਜਾਪਦੀ। ਹੁਣ ਕੀ ਪ੍ਰਸ਼ਾਸਨ ਚੋਣ ਕਮਿਸ਼ਨ ਦੇ ਹੱਥ 'ਚ ਹੈ? ਕੀ ਡੀਸੀ ਐਸਐਸਪੀ ਚੋਣ ਕਮਿਸ਼ਨ ਦੇ ਹੱਥ 'ਚ ਨੇ? ਨਹੀਂ। ਮੁੱਖ ਮੰਤਰੀ ਜਿਹੜੇ ਕਿ ਗ੍ਰਹਿ ਮੰਤਰੀ ਵੀ ਨੇ ਪੰਜਾਬ ਦੇ, ਉਹਦੇ ਹੱਥ 'ਚ ਨੇ। ਵੈਸੇ ਆਮ ਆਦਮੀ ਪਾਰਟੀ 'ਚ ਤਾਂ ਅੰਦਰੂਨੀ ਪਟਾਕਾ ਪਿਆ ਹੋਇਆ, ਹੋ ਸਕਦਾ ਉਸ ਪ੍ਰੋਬਲਮ ਕਰਕੇ ਇਹਨਾਂ ਨੂੰ ਔਖਾ ਲੱਗਦਾ ਹੋਵੇ, ਪਰ ਵਕਤ ਰਹਿੰਦਿਆਂ ਸਭ ਕੁਝ ਠੀਕ ਕਰਨਾ ਚਾਹੀਦਾ ਹੈ। ਮਿਹਰਬਾਨੀ।